ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਤਿੰਨ ਕੁ ਦਿਨ ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਬਣਾਈ ਸੀਗੀ। ਅੱਜ ਦੋ ਜਰਸੀ ਗਾਵਾਂ ਬਾਈ ਦੀਆਂ ਸੇਲ ਨੇ, ਗੱਭਣੀਆਂ ਬਾਈ ਦੋਨੇ?
ਹਾਂਜੀ, ਦੋਵੇਂ ਗੱਭਣਾਂ ਵੀਰ ਜੀ।
ਠੀਕ ਆ ਜੀ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ ਜੀ, ਨਾਮ ਸੋਨੀ।
ਮੋਬਾਈਲ ਨੰਬਰ ਜੀ?
8872218319।
ਠੀਕ ਹੈ, ਜਿਹੜੀ ਬਾਈ ਪਹਿਲਾਂ ਦੋ ਗਾਵਾਂ ਦੀ ਵੀਡੀਓ ਪਾਈ ਸੀ, ਵਿਕ ਗਈਆਂ ਸੀ?
ਉਦਣ ਹੀ ਵਿਕ ਗਈਆਂ ਸੀ।
ਠੀਕ ਹੈ ਜੀ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ?
ਆ ਵੀਰ ਜੀ ਦੂਸਰਾ ਸੂਆ ਸੂਣੀ ਹੈ, ਕੋਈ ਦਿਨ ਲੈ ਜਾਏਗੀ 5-7 ਦਿਨ।
ਕਿੰਨਾ ਕੁ ਬਾਜੂ ਬਾਈ ਦੁੱਧ?
ਬਾਹਲਾ ਨਹੀਂ ਕਹਿੰਦੇ, 12-13 ਕਿਲੋ ਤੱਕ ਦਾ ਗਿਆ ਜੀ।
ਠੀਕ ਆ ਜੀ, ਤੇ ਥਣਾਂ ਦੀ ਬਾਈ ਓਕੇ ਹੋ ਜਾਵਾਂ?
ਥਣਾਂ ਦੀ ਇੱਕ ਨੰਬਰ ਹੈ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਦੂਜਾ ਸੂਆ ਸੂੰਦੀ ਆ, ਡੇਟ ਮੁਤਾਬਕ ਦਿਨ ਬਾਈ ਕਹਿੰਦਾ 5-7 ਪਏ ਆ, ਬਾਕੀ ਇੱਕ ਦੋ ਦਿਨ ਕਈ ਵਾਰ ਪਸ਼ੂ ਉੱਪਰ ਵੀ ਲੈ ਜਾਂਦਾ। ਜਾਤ ਬਰੀਡ ਦੀ ਚੰਗੀ ਆ ਜੀ, ਚੰਗੇ ਵਜਨ ਵਾਲੀ ਆ, ਕੱਲੀ ਕੱਚੀ ਕੱਚੀ ਆ। ਬਾਕੀ ਹਵਾਨਾ ਤੁਹਾਨੂੰ ਕਰਮ ਵਾਲੀ ਦਾ ਨੇੜੇ ਤੋਂ ਦਿਖਾ ਲਾਂਗੇ, ਰੋਕ ਲਓ ਵੀਰ। ਇੱਕ ਬਾਈ ਛੋਟੀ ਸ਼ਾਖ ਆ, ਚੱਲਦੀ ਤਾਂ ਨਹੀਂ?
ਨਹੀਂ ਨਹੀਂ ਜੀ।
ਤੁਹਾਨੂੰ ਦਿਖਾ ਦਿੰਨੇ ਆ ਜੀ, ਛੋਟੀ ਸ਼ਾਖ ਆ ਪਰ ਚੱਲਦੀ ਨਹੀਂ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਦੁੱਧ ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, 12-13 ਕਿਲੋ ਦੇ ਦੂਗੀ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ, ਦੇਖ ਸਕਦੇ ਹੋ ਬੈਕ ਸਾਈਡ ਤੋਂ ਥਣ। ਥਣਾਂ ਦੀ ਬਾਈ ਕਹਿੰਦਾ ਓਕੇ ਹੋਊਗੀ, ਆਪਾਂ ਚੈੱਕ ਕਰਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲੈ ਜਿਓ ਜੀ।
ਸਹੀ ਗੱਲ ਹੈ।
ਤੇ ਸੀਲ ਸਾਊ ਬਾਈ ਪੂਰੀ ਹੈ ਜੀ?
ਪੂਰੀ ਬਾਈ, ਜਿਵੇਂ ਮਰਜ਼ੀ ਕਰੀ।
ਪੂਰੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਮੁੱਲ ਬਾਈ ਇਹਦਾ?
ਇਹਦਾ 33,000 ਰੁਪਈਆ ਜੀ।
ਮਾਣ ਤਾਨ ਹੋ ਜਾਊਗਾ ਜੀ?
ਕਰ ਦਾਂਗੇ ਜੀ।
ਠੀਕ ਆ ਜੀ, ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ, 33,000 ਰੁਪਿਆ। ਬਾਕੀ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਆ ਵੀ ਵੀਰ ਜੀ ਦੂਸਰਾ ਸੂਆ ਹੈ।
ਦਿਨ ਕਿੰਨੇ ਲੈ ਜੂ ਬਈ?
ਆ ਵੀ ਲੈ ਜਾਏਗੀ 5-7 ਦਿਨ, ਹਫਤਾ।
ਠੀਕ, ਕਿੰਨਾ ਕੁ ਪਾਜੂ ਬਈ ਦੁੱਧ?
ਬਾਈ ਆ ਵੀ ਇੰਨਾ ਕੋਈ ਪਾਏਗੀ 10-12।
ਬਾਕੀ ਸੇਵਾ ਦਾ ਜੀ।
ਹਾਂਜੀ, ਬਾਕੀ ਤਾਂ ਸੇਵਾ ਦਾ ਹੀ ਹੈ ਜੀ।
ਤੋਰ ਕੇ ਦਿਖਾ ਦਿਓ ਜੀ। ਦਿਨ ਇਹ ਵੀ ਬਾਈ ਕਹਿੰਦਾ 5-7 ਲੈ ਜੂਗੀ, ਹਫਤਾ ਮੰਨ ਕੇ ਆ ਜਿਓ। ਦੂਜੇ ਸੂਏ ਸੂੰਦੀ ਆ, ਨਾਰਮਲ ਜੀ ਹਾਈਟ ਦੀ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਚਾਰੇ ਥਣ ਗੈਪ ਤੇ, ਕੱਲੀ ਕੱਚੀ ਕੱਚੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਸੋਹਣਾ ਤਿਆਰ ਕਰਦੀ ਹੁੰਦੀ ਆ। ਦੁੱਧ ਸੇਵਾ ਦਾ ਹੀ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ, ਕੋਈ ਸ਼ਾਖ ਨਹੀਂ ਵਾਧੂ। ਲਿਆਓ ਵੀਰ ਵਾਪਸ।
ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਸੀਲ ਸਾਊ ਬਾਈ ਕਹਿੰਦਾ ਪੂਰੀ ਹੈ ਜੀ।
ਸੀਲ ਸਾਊ।
ਚੈੱਕ ਕਰ ਸਕਦੇ ਹੋ, ਕੋਈ ਸ਼ੱਕ ਨਹੀਂ, ਹੱਥੀਂ ਚਵਾਈ ਵਾਲਾ ਥਣ ਆ, ਬਾਕੀ ਸੀਲ ਸਾਊ ਆ।
ਜਮਾਂ।
12-13 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਥਣਾਂ ਦੀ ਓਕੇ ਹੋਊਗੀ, ਆਪਦੀ ਚੈੱਕ ਕਰਕੇ ਤਸੱਲੀ ਕਰਕੇ ਲੈ ਜਿਓ ਜੀ। ਇਹਦਾ ਮੁੱਲ ਬਾਈ?
ਇਹਦਾ 30,000 ਰੁਪਈਆ ਜੀ।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਛੋਟ ਛੱਪਾ?
ਕਰਦਾਂ ਦੇ ਮਾਨਤਾ ਨਹੀਂ ਕਰਦਾਂਗੇ।
ਠੀਕ, 30,000 ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਛੋਟ ਛੱਪਾ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।